ਸਤਿ ਸ਼੍ਰੀ ਅਕਾਲ ਦੋਸਤੋ, ਰੱਖੜੀ ਦਾ ਤਿਉਹਾਰ ਆ ਰਿਹਾ ਹੈ ਤੇ ਸਾਡੇ ਸਰਕਲ ਵੱਡੇ ਹੋ ਗਏ ਨੇ, ਸਾਂਝਾਂ ਘਟ ਗਈਆਂ ਨੇ, ਰਿਸ਼ਤਿਆਂ ਦੇ ਵਿੱਚ ਪ੍ਰੋਫੈਸ਼ਨਲਿਜ਼ਮ ਆ ਗਿਆ। ਅੱਜ ਦੇ ਇਸ ਪੋਡਕਾਸਟ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਰਿਸ਼ਤਿਆਂ ਦੇ ਵਿੱਚ ਜਿਹੜੀ ਗਹਿਰਾਈ ਹੈ, ਜਿਹੜੀ ਸੰਜੀਦਗੀ ਹੈ, ਉਹ ਕਿਉਂ ਘਟ ਰਹੀ ਹੈ। ਤਾਂ ਮੇਰੇ ਨਾਲ ਨੇ ਗੁਰਪ੍ਰੀਤ ਬਾਈ। ਕਿਵੇਂ ਦੇਖਦੇ ਹੋ ਅੱਜ ਦੇ ਇਸ ਸੰਦਰਭ ਵਿੱਚ ਇਸ ਗੱਲ ਨੂੰ?
ਦੇਖੋ ਬਾਈ ਜੀ, ਇਸ 'ਚ ਕੋਈ ਸ਼ੱਕ ਨਹੀਂ ਕਿ ਰਿਸ਼ਤੇ ਤਰੇਲ ਦੀਆਂ ਬੂੰਦਾਂ ਵਰਗੇ ਹੋ ਗਏ ਅੱਜ ਕੱਲ੍ਹ। ਉਮਰ ਬਹੁਤ ਛੋਟੀ ਹੈ ਰਿਸ਼ਤਿਆਂ ਦੀ।
ਬਿਲਕੁਲ।
ਰਿਸ਼ਤੇ ਬਹੁਤ ਹੈ ਪਰ ਉਮਰਾਂ ਨਹੀਂ। ਅਸੈਪਟੇਸ਼ਨ ਇੰਨੀ ਜ਼ਿਆਦਾ ਵੱਧ ਗਈ ਕਿ ਹਰ ਕੋਈ ਸੋਚਦਾ ਕਿ ਜੇ ਤਾਂ ਮੇਰੇ ਕੰਮ ਕੋਈ ਆ ਰਿਹਾ ਤਾਂ ਉਹ ਮੇਰਾ ਰਿਸ਼ਤੇਦਾਰ ਹੈ। ਇਹ ਗੱਲ ਆਮ ਹੈ। ਅਦਰਵਾਈਜ਼ ਬਹੁਤ ਵੱਡੀਆਂ, ਤੁਹਾਡੀ ਗੱਲ ਦੇ ਨਾਲ ਮੈਂ ਸਹਿਮਤ ਹਾਂ ਕਿ ਸਰਕਲ ਵੱਡੇ ਹੋ ਗਏ ਪਰ ਸਾਂਝਾਂ ਖਤਮ ਹੋ ਗਈਆਂ।
ਬਿਲਕੁਲ।
ਭੀੜਾਂ ਬਹੁਤ ਨੇ ਪਰ ਲੋਕ ਇਕੱਲੇ ਨੇ। ਕਿੱਥੇ ਗਵਾਚ ਗਏ ਰਿਸ਼ਤੇ, ਕਿੱਧਰ ਨੂੰ ਤੁਰ ਗਿਆ ਇਹ ਸਮਾਜ? ਇਹ ਗੱਲ ਦੇ ਪਿੱਛੇ ਬਹੁਤ ਸਾਰੇ ਕਾਰਨ ਹੋ ਸਕਦੇ ਆ ਜਿਹਤੇ ਆਪਾਂ ਅੱਜ ਗੱਲਬਾਤ ਕਰੀਏ।
ਅੱਛਾ, ਕੀ ਇਹ ਨਿਰਾ ਪ੍ਰੋਫੈਸ਼ਨਲਿਜ਼ਮ ਹੈ ਜਾਂ ਸਾਡੀ ਜ਼ਿੰਦਗੀ ਇੰਨੀ ਤੇਜ਼ ਹੋ ਗਈ ਕਿ ਸਾਨੂੰ ਉਹਨਾਂ ਰਿਸ਼ਤਿਆਂ ਨੂੰ ਪਾਣੀ ਦੇਣ ਵਾਸਤੇ ਸਾਡੇ ਕੋਲੇ ਸਮਾਂ ਨਹੀਂ ਬਚਿਆ?
ਸਹੀ ਗੱਲ ਹੈ। ਇਹ ਗੱਲ ਦੇਖੋ ਅਜੋਕੇ ਸਮਾਜ ਤੇ ਲਾਗੂ ਹੁੰਦੀ ਹੈ ਕਿ ਦੌੜ ਬਹੁਤ ਜ਼ਿਆਦਾ ਹੈ, ਭੀੜ ਬਹੁਤ ਜ਼ਿਆਦਾ ਹੈ, ਮਾਡਰਨਿਜ਼ਮ ਆ ਗਿਆ, ਹਰ ਬੰਦਾ ਬਿਜੀ ਹੈ, ਵਕਤ ਦੀ ਸ਼ਾਰਟੇਜ। ਜ਼ਿਆਦਾਤਰ ਲੋਕ ਇਹਨੂੰ ਕਹਿੰਦੇ ਆ ਕਿ ਰਿਸ਼ਤਿਆਂ ਦੇ ਘਾਣ ਦੀ ਕਾਰਨ ਵਕਤ ਦੀ ਸ਼ਾਰਟ ਹੈ। ਵਕਤ ਨਹੀਂ ਹੈ ਕਿਸੇ ਕੋਲ।
ਬਿਲਕੁਲ।
ਪਰ ਰਿਸ਼ਤੇ ਤੇ ਬੂਟੇ ਵਕਤ ਮੰਗਦੇ ਆ।
ਬਿਲਕੁਲ,
ਆਂਹਦੇ ਆ ਕਿ ਬੂਟੇ ਲਾ ਕੇ ਜੇ ਭੁੱਲ ਜਾਈਏ ਤਾਂ ਉਹ ਸੁੱਕ ਜਾਂਦੇ, ਉਹਨਾਂ ਦੀ ਸਾਂਭ ਸੰਭਾਲ ਜ਼ਰੂਰੀ ਹੈ।
ਬਹੁਤ ਅੱਛਾ।
ਇਸੇ ਤਰ੍ਹਾਂ ਜੇ ਰਿਸ਼ਤਿਆਂ ਨੂੰ ਅਸੀਂ ਨਹੀਂ ਸਾਂਭਾਂਗੇ ਤਾਂ ਰਿਸ਼ਤੇ ਵੀ ਸੁੱਕ ਜਾਂਦੇ ਆ ਤੇ ਸੁੱਕਦੇ ਜਾ ਰਹੇ ਆ।
ਬਿਲਕੁਲ।
ਅੱਜ ਤੁਸੀਂ ਦੇਖਦੇ ਹੋ ਕਿ ਕਹਿਣ ਨੂੰ ਕਿਸੇ ਕੋਲੇ ਵਕਤ ਨਹੀਂ ਹੈ। ਪਾਰਟੀਆਂ ਬਹੁਤ ਹੁੰਦੀਆਂ, ਫੰਕਸ਼ਨ ਬਹੁਤ ਹੁੰਦੇ ਆ, ਭੀੜਾਂ ਬਹੁਤ ਨੇ, ਇਕੱਠ ਬਹੁਤ ਨੇ, ਉੱਥੇ ਆਪਣੇ ਰਿਸ਼ਤੇਦਾਰ ਕਿੰਨੇ ਹੁੰਦੇ ਆ? ਕੋਈ ਵੀ ਨਹੀਂ।
ਆਪਣੇਪਣ ਵਾਲੇ ਕਿੰਨੇ ਕੁ ਹੁੰਦੇ ਨੇ?
ਕਿੰਨੇ ਕੁ ਹੁੰਦੇ ਆ?
ਸਾਰੇ ਸਾਡੇ ਉਹ ਬੰਦੇ ਹੁੰਦੇ ਨੇ ਜਿਨ੍ਹਾਂ ਨਾਲ ਸਾਡੇ ਤਾਲੁਕਾਤ ਵਿਵਸਾਇਕ ਨੇ ਜਾਂ ਵਪਾਰਿਕ ਨੇ।
ਹੈਲੋ ਹਾਏ ਹੈ, ਹਾਂ, ਵਿਵਸਾਇਕ ਜਾਂ ਵਪਾਰਿਕ ਤਾਲੁਕਾਤ ਵਾਲਿਆਂ ਨੂੰ ਪਹਿਲ ਦਿੱਤੀ ਜਾਂਦੀ ਹੈ ਕਿ ਸਮਾਜ 'ਚ ਇਹ ਤੋਂ ਸਾਨੂੰ ਜ਼ਰੂਰਤ ਹੈ।
ਬਿਲਕੁਲ। ਅੱਛਾ, ਅੱਜ ਕੱਲ੍ਹ ਇੱਕ ਚੀਜ਼ ਜਿਹੜੀ ਬੜੀ ਪੋਜ਼ਿਟਿਵ ਵੀ ਹੈ ਜਾਂ ਨੈਗੇਟਿਵ ਵੀ ਹੈ ਕਿ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਸਾਡੇ ਰਿਸ਼ਤੇ ਵਾਲੇ ਲੋਕ ਨੇ, ਜਿਹੜੇ ਸਾਡੇ ਨਾਤੇਦਾਰ ਨੇ, ਉਹ ਸਾਡੀ ਜ਼ਿੰਦਗੀ ਵਿੱਚ ਉਹਨਾਂ ਦੀ ਸ਼ਮੂਲੀਅਤ ਥੋੜ੍ਹੀ ਹੈ, ਪਰ ਜਿਹੜੇ ਸਾਡੇ ਯਾਰ ਮਿੱਤਰ ਦੋਸਤ ਨੇ, ਜਿਹੜੇ ਸਾਡੇ ਨਾਲ ਰਹਿੰਦੇ ਨੇ, ਉਹ ਬੜਾ ਮੌਕੇ ਤੇ ਕੰਮ ਆਉਂਦੇ ਨੇ। ਮਤਲਬ ਜੇਕਰ ਅਸੀਂ ਗੱਲ ਕਰੀਏ ਕਿ ਉਹ ਸਾਡੇ ਨਾਲ ਖੜ੍ਹਦੇ ਨੇ, ਕਿ ਹੁਣ ਉਹ ਰਿਸ਼ਤਿਆਂ ਦੀ ਅਹਿਮੀਅਤ, ਨਾਤਿਆਂ ਦੀ ਅਹਿਮੀਅਤ ਖੂਨ ਦੇ ਜਿਹੜੇ ਸੰਬੰਧ ਨੇ ਉਹਨਾਂ ਨਾਲੋਂ ਕੀ ਸਾਡੀ ਜਿਹੜੀ ਮਨਾਂ ਦੀ ਸਾਂਝ ਹੈ, ਜਿਹੜੇ ਦੋਸਤ ਮਿੱਤਰ ਸਾਡੇ ਦਿਲ ਦੇ ਕਰੀਬ ਨੇ, ਕੀ ਅਸੀਂ ਉਹਨਾਂ ਨਾਲ ਜ਼ਿਆਦਾ ਕੰਫਰਟੇਬਲ ਫੀਲ ਕਰਦੇ ਹਾਂ ਅੱਜ ਕੱਲ੍ਹ?
ਇਹ ਤਾਂ ਦੇਖੋ ਬਾਈ ਜੀ, ਪੁਰਾਣੇ ਸਮੇਂ ਤੋਂ ਹੀ ਚੱਲਿਆ ਆ ਰਿਹਾ। ਪਹਿਲਾਂ ਪੱਗਾਂ ਵਟਾਈਆਂ ਜਾਂਦੀਆਂ ਹੁੰਦੀਆਂ ਸੀ, ਚੁੰਨੀਆਂ ਵਟਾ ਲੈਂਦੀਆਂ ਸੀ ਔਰਤਾਂ, ਹਨਾ?
ਹਾਂ, ਬਿਲਕੁਲ। ਹੂੰ।
ਚੁੰਨੀ ਵਟ ਭੈਣ ਹੈ ਮੇਰੀ, ਪੱਗ ਵਟ ਮੇਰਾ ਭਰਾ ਹੈ। ਦੋਸਤੀ ਉਦੋਂ ਵੀ ਰਿਸ਼ਤੇ ਤੋਂ ਅੱਗੇ ਰਹੀ ਹੈ।
ਕੀ ਬਾਤ ਹੈ।
ਦੋਸਤੀ ਉਦੋਂ ਵੀ ਅੱਗੇ ਹੁੰਦੀ ਸੀ, ਅੱਜ ਵੀ ਹੈ।
ਠੀਕ ਹੈ।
ਇਹਦੇ ਪਿੱਛੇ ਜਿੱਥੇ ਤੱਕ ਮੈਂ ਸੋਚਦਾ ਕਿ ਇਹ ਹੁੰਦੇ ਕਿ ਦੋਸਤੀ 'ਚ ਸਾੜਾ ਨਹੀਂ ਹੁੰਦਾ, ਜੈਲਸੀ ਨਹੀਂ ਹੈ ਦੋਸਤੀ 'ਚ,
ਸ਼ਰੀਕਾ ਨਹੀਂ ਹੈਗਾ,
ਸ਼ਰੀਕਾ ਨਹੀਂ ਹੈ, ਲੈਗ ਪੁਲਿੰਗ ਨਹੀਂ ਹੈ, ਤੁਹਾਡੀਆਂ ਲੱਤਾਂ ਨਹੀਂ ਖਿੱਚਦੇ ਉਹ, ਹਨਾ?
<laughs> ਹਾਂ
ਕਿ ਦੋਸਤ ਉਹ ਨੇ, ਕਹਿੰਦਾ ਡਿੱਗੇ ਤੇ ਹੱਸ ਪੈਂਦੇ ਨੇ, ਪਰ ਰੋਂਦੇ ਨੂੰ ਗਲ ਲਾਉਂਦੇ ਨੇ ਇਹ, ਹਨਾ?
ਹਾਂ, ਬਿਲਕੁਲ। ਹੂੰ
ਦੂਜੇ ਪਾਸੇ ਜਿਹੜੇ ਸਾਡੇ ਰਿਸ਼ਤੇਦਾਰ ਨੇ, ਉਹ ਕਿਤੇ ਨਾ ਕਿਤੇ ਇਹ ਸੋਚਦੇ ਨੇ ਯਾਰ ਥੋੜ੍ਹੀ ਤੁਸੀਂ ਤਰੱਕੀ ਕਰੋ ਤੇ ਸਾੜਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਹੂੰ, ਬਿਲਕੁਲ
ਇਹ ਵੀ ਇੱਕ ਕਿਤੇ ਨਾ ਕਿਤੇ ਫੈਕਟਰ ਕੰਮ ਕਰਦਾ ਸ਼ਾਇਦ ਰਿਸ਼ਤਿਆਂ 'ਚ ਦਰਾਰ ਆਉਣ ਦਾ, ਕਿ ਰਿਸ਼ਤੇਦਾਰ ਆ ਜਿਹੜਾ ਸਾਡਾ, ਉਹ ਥੋੜ੍ਹਾ ਜਿਹਾ ਇਹ ਸੋਚਦਾ ਕਿ ਯਾਰ ਇਹ ਅੱਪ ਕਿਉਂ ਜਾ ਰਿਹਾ ਮੇਰੇ ਤੋਂ, ਜਦੋਂ ਕਿ ਦੂਜੇ ਪਾਸੇ ਦੋਸਤ ਨਹੀਂ ਸੋਚਦਾ।
ਬਿਲਕੁਲ। ਹਾਂ,
ਪਰ ਫਿਰ ਵੀ ਦੇਖੋ ਸਾੜੇ, ਜੈਲਸੀਆਂ, ਇਹ ਦੁਨੀਆ 'ਚ ਸਾਰਾ ਕੁਛ ਹੀ ਚੱਲੀ ਜਾਂਦਾ ਹੁੰਦਾ, ਇਹ ਨਾਲ ਹੀ ਚੱਲਦੀਆਂ ਨੇ ਚੀਜ਼ਾਂ, ਪਰ ਰਿਸ਼ਤਾ ਅਹਿਮੀਅਤ ਰੱਖਦਾ।
ਉਦੋਂ ਤੋਂ ਹੀ ਹੈ। ਬਿਲਕੁਲ। ਹਾਂ,
ਯਾਰੀ ਦੋਸਤੀ ਆਪਣੀ ਜਗ੍ਹਾ ਹੈ, ਰਿਸ਼ਤਾ ਵੀ ਇੱਕ ਆਪਦੇ ਆਪ 'ਚ ਬਹੁਤ ਵੱਡੀ ਚੀਜ਼ ਹੈ।
ਬਿਲਕੁਲ। ਜੇ ਅਸੀਂ ਰਾਖੀ ਦੇ ਸੰਦਰਭ 'ਚ ਦੇਖੀਏ ਤਾਂ ਸ਼ਾਇਦ ਜੇ ਸਾਡੀ ਵੱਡੀ ਭੈਣ ਹੈ ਤਾਂ ਉਹ ਦੂਜੀ ਮਾਂ ਹੈ।
ਹਾਂਜੀ ਬਿਲਕੁਲ,
ਉਸਨੇ ਸਾਨੂੰ ਪਾਲਿਆ, ਸੰਭਾਲਿਆ, ਹੈ ਨਾ? ਉਹਨੇ ਸ਼ਾਇਦ ਆਪਣੇ ਬੱਚਿਆਂ ਦੀ ਓਨੀ ਕੇਅਰ ਨਹੀਂ ਕੀਤੀ ਹੋਣੀ ਜਿੰਨੀ ਬਚਪਨ 'ਚ ਸਾਡੀ ਕੀਤੀ ਹੈ।
ਸਾਡੀ ਕਰੀ ਹੈ। ਹਾਂਜੀ,
ਇਹ ਕੀ ਸਾਈਕੋਲੋਜੀ ਹੈ ਕਿ ਜਿਹੜੀ ਭੈਣ ਹੈ ਉਹ ਹਮੇਸ਼ਾ ਭਾਈਆਂ ਦੀ ਮਤਲਬ ਸੁੱਖ ਹੀ ਮੰਗਦੀ ਹੈ?
ਦੇਖੋ
ਤੇ
ਉਹ ਦੋ ਕਾਰਨ ਹੋ ਜਾਂਦੇ ਆ ਕਿ ਜਿਵੇਂ ਕਹਿੰਦੇ ਆ ਨਾ ਵੀ ਰਿਸ਼ਤੇ ਆ ਜਿਹੜੇ ਉਹ ਔਰਤਾਂ 'ਚ ਉਪਜਦੇ ਆ,
ਬਿਲਕੁਲ।
ਔਰਤਾਂ ਨਾਲ ਹੀ ਰਿਸ਼ਤਿਆਂ ਦੀ ਹੋਂਦ ਹੈ। ਜਿਵੇਂ ਮਾਨ ਸਾਹਿਬ ਨੇ ਵੀ ਇਹਦੇ ਬਾਰੇ ਕਿਹਾ ਸੀ ਕਿ ਵੀਰ ਸਲਾਮਤ ਰੱਖੀ ਵੇ ਰੱਬਾ, ਵੀਰਾਂ ਨਾਲ ਭਰਜਾਈਆਂ, ਸੁਖੀ ਵਸੇ ਮੇਰਾ ਕੁੜਮ ਕਬੀਲਾ, ਖੈਰ ਕਰੀ ਮੇਰੇ ਸਾਈਆਂ।
ਹੂੰ,
ਉਹ ਉੱਥੇ ਆਪਦੇ ਸਹੁਰੇ ਘਰ ਜਾ ਕੇ ਵੀ ਸੁੱਖ ਆਪਦੇ ਪੇਕਿਆਂ ਦੀ ਪਹਿਲਾਂ ਮੰਗਦੀ ਹੈ।
ਬਿਲਕੁਲ।
ਇਹ ਨਹੀਂ ਕਿ ਉਹਨੂੰ ਸਹੁਰੇ ਪਿਆਰੇ ਨਹੀਂ, ਉੱਥੇ ਵੀ ਉਹਦੇ ਆਪਦੀ ਅੰਸ਼ ਹੈ, ਉਹਦੇ ਬੱਚੇ ਹੈ, ਉਹਦੇ ਸਿਰ ਦਾ ਸਾਈ ਆ, ਉਹਦਾ ਇੱਕ ਸਰਕਲ ਸਿਰਜਿਆ ਗਿਆ।
ਹੂੰ, ਬੱਚੇ, ਬਿਲਕੁਲ। ਹੂੰ, ਬਿਲਕੁਲ।
ਲੇਕਿਨ ਉਹਦੀ ਜਿਹੜੀ ਤੜਪਣਾ ਹੈ ਐਂਡ ਤੱਕ ਕਿ ਇੱਕ ਕੁੜੀ ਨੂੰ ਤਾਂ ਕਫਨ ਵੀ ਉਹਦੇ ਜਿਹੜੇ ਕਹਿੰਦੇ ਨੇ ਐਂਡ 'ਤੇ ਆਪਦੇ ਪੇਕਿਆਂ ਦਾ ਨਸੀਬ ਹੁੰਦਾ ਹੈ।
ਪੇਕਿਆਂ ਤੋਂ।
ਚਾਹੇ ਅੱਜ ਕੱਲ੍ਹ ਉਹਨੂੰ ਥੋੜ੍ਹਾ।
ਹੈ ਨਾ। ਭੈਣ ਦਾ ਰਿਸ਼ਤਾ, ਮਾਸੀ ਦਾ ਰਿਸ਼ਤਾ, ਭੈਣ ਦੇ ਸਹੁਰਿਆਂ ਦਾ ਰਿਸ਼ਤਾ, ਆਪਣੇ ਸਹੁਰਿਆਂ ਦਾ ਰਿਸ਼ਤਾ, ਇਹ ਕੁਛ ਹੋਰ ਰਿਸ਼ਤੇ ਨੇ ਜਿਹੜੇ ਸਾਡੇ ਬਹੁਤ ਹੀ ਕਲੋਜ਼ਲੀ ਹੁੰਦੇ ਨੇ। ਸਾਡੇ ਬੱਚਿਆਂ ਦੇ ਨਾਨਕੇ, ਸਾਡੇ ਨਾਨਕੇ, ਹੈ ਨਾ, ਇਹ ਚੀਜ਼ਾਂ ਬਹੁਤ ਨੇੜੇ ਨੇ।
ਬਿਲਕੁਲ,
ਇਹ ਚਾਹੀਏ ਜੇ ਅੱਜ ਰਿਸ਼ਤਿਆਂ ਦਾ ਜਮਾਂ ਘਾਣ ਹੋ ਰਿਹਾ, ਪਰ ਇਹ ਰਿਸ਼ਤੇ ਫਿਰ ਵੀ ਅੱਜ ਦੇ ਟਾਈਮ 'ਚ ਸਟੈਂਡ ਕਰਦੇ ਨੇ, ਖੜ੍ਹੇ ਨੇ ਤੁਹਾਡੇ ਨਾਲ।
ਮਤਲਬ ਜਿਹੜੇ ਤੁਹਾਡੇ ਬਿਲਕੁਲ ਵੈਰੀ ਮੱਚ ਕਲੋਜ਼ ਨੇ ਉਹ ਜ਼ਰੂਰ ਖੜ੍ਹਦੇ ਨੇ।
ਹਾਂ, ਉਹ ਖੜ੍ਹਦੇ ਨੇ, ਉਹ ਤੁਹਾਡੇ ਨਾਲ ਕਿਵੇਂ ਵੀ ਖੜ੍ਹੇ ਨੇ, ਮਰੇ ਮਨ ਨਾਲ ਖੜ੍ਹਨ, ਚੰਗੇ ਮਨ ਨਾਲ ਖੜ੍ਹਨ, ਪਰ ਉਹ ਤੁਹਾਡੇ ਨਾਲ ਨੇ, ਤੁਹਾਡੇ ਤੋਂ ਮਨ ਮੁਟਾਵ ਨੇ।
ਹਾਂ ਹਾਂ, ਚੰਗੇ ਮਨ ਨਾਲ ਖੜ।
ਦੇਖੋ ਦੁਨੀਆਂਦਾਰੀ ਹੈ, ਇੱਥੇ ਚੱਲਦਾ ਹੈ ਨਾ, ਇਹ ਸਿਸਟਮ ਹੈ ਇੱਕ ਨੇਚਰ ਦਾ ਵੀ ਹੈ, ਰੂਲ ਵੀ ਬਦਲਾਵ ਚੱਲਦੇ ਰਹਿੰਦੇ ਨੇ।
ਹਾਂ ਹਾਂ, ਬਿਲਕੁਲ ਬਿਲਕੁਲ, ਹਾਂ,
ਲੇਕਿਨ ਜਦੋਂ ਕੋਈ ਦੁੱਖ ਹੁੰਦਾ, ਕਦੇ ਸੁੱਖ ਹੁੰਦਾ, ਦੋਸਤ ਪਹਿਲਾਂ ਆਉਂਦੇ ਨੇ, ਪਰ ਰਿਸ਼ਤੇਦਾਰ ਵੀ ਬਰਾਬਰ ਹੀ ਖੜ੍ਹੇ ਹੁੰਦੇ ਨੇ। ਉਹ ਜਿਹੜੇ ਸਾਡੇ
ਬਹੁਤ ਜ਼ਿਆਦਾ।
ਕਲੋਜ਼ ਨੇ ਜਾਂ ਜਿਨ੍ਹਾਂ ਨੂੰ ਅਸੀਂ ਪਾਣੀ ਦਿੰਦੇ ਰਹਿੰਦੇ ਹਾਂ ਥੋੜ੍ਹਾ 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 ਥੋੜ੍ਹਾ, ਇਹ ਗੱਲ ਵੀ ਨਾਲ ਹੈ।
ਹਾਂ ਹਾਂ, ਇਹ ਇੱਥੇ ਇਹ ਗੱਲ, ਹਾਂ, ਇੱਥੇ ਇਹ ਗੱਲ ਮੈਟਰ ਕਰਦੀ ਹੈ ਕਿ ਜਿੱਥੇ ਅਸੀਂ ਵਰਤਦੇ ਹਾਂ, ਜਿੱਥੇ ਅਸੀਂ ਸਮਾਂ ਦਿੰਦੇ ਹਾਂ,
ਉੱਥੇ ਜਿੱਥੇ ਅਸੀਂ ਵਰਤਦੇ ਹਾਂ ਉਹਨਾਂ ਨੂੰ ਅਸੀਂ ਵਰਤਦੇ ਨਹੀਂ,
ਹਾਂ
ਹੈ ਨਾ,
ਹਾਂ, ਜਿੱਥੇ ਅਸੀਂ ਵਰਤਦੇ ਹਾਂ ਉਹਨਾਂ ਨੂੰ ਅਸੀਂ ਨਹੀਂ ਵਰਤਦੇ।
ਉਹਨਾਂ ਨੂੰ ਵਰਤਦੇ।
ਹਾਂ, ਕਿਆ ਬਾਤ। ਅਸੀਂ ਦੇਖਦੇ ਹਾਂ ਵੀ ਜਿਹੜੇ ਅੱਜ ਕੱਲ੍ਹ ਸਾਡੇ ਰਿਸ਼ਤਿਆਂ ਦੇ ਵਿੱਚ ਜਿਹੜੀ ਸਾਂਝ ਹੈ ਉਹ ਉਨੀ ਨਹੀਂ ਰਹੀ ਜਿੰਨੇ ਅਸੀਂ ਸੁਣਦੇ ਸੀ ਕਿ ਸਾਡੇ ਪੁਰਖਿਆਂ ਦੀ ਹੁੰਦੀ ਸੀ। ਤਾਂ ਅਸੀਂ ਦੇਖਦੇ ਹਾਂ ਵੀ ਸਾਡੇ ਪਰਿਵਾਰਾਂ ਦੇ ਵਿੱਚ ਜਾਂ ਤਾਂ ਅਸੀਂ ਭੈਣ ਨਾਲ ਵਰਤਦੇ ਹਾਂ, ਸਹੁਰਿਆਂ ਨਾਲ ਨਹੀਂ ਵਰਤਦੇ, ਸਹੁਰਿਆਂ ਨਾਲ ਵਰਤਦੇ ਹਾਂ, ਭੂਆ ਨਾਲ ਨਹੀਂ ਵਰਤਦੇ, ਭੂਆ ਨਾਲ ਵਰਤਦੇ ਹਾਂ, ਮਾਮਿਆਂ ਨਾਲ ਨਹੀਂ ਵਰਤਦੇ। ਇਹਨਾਂ ਰਿਸ਼ਤਿਆਂ ਨੂੰ ਅਸੀਂ ਬੈਲੈਂਸ ਕਿਵੇਂ ਕਰ ਸਕਦੇ ਹਾਂ ਵੀ ਅਸੀਂ ਸਾਰੇ ਸਾਡੇ ਉਹ ਆਪਣੇ ਨੇ, ਦੇਖੋ ਹੈ ਨਾ, ਐਜ਼ ਵੈਲ ਐਜ ਅਸੀਂ ਦੋਸਤਾਂ ਦੇ ਨਾਲ ਦੋਸਤੀ ਔਰ ਰਿਸ਼ਤੇਦਾਰਾਂ ਦੇ ਨਾਲ ਰਿਸ਼ਤੇਦਾਰੀ, ਉਸ ਨੂੰ ਅਸੀਂ ਕਿਵੇਂ ਨਿਭਾਈਏ ਕਿ ਸਾਡੇ ਅੰਦਰ ਉਹ ਨਿੱਘ, ਉਹ ਮੁਹੱਬਤ, ਉਹ ਪਿਆਰ, ਉਹ ਇਖਲਾਕ ਬਣਿਆ ਰਹੇ।
ਦੇਖੋ ਜੀ, ਇੰਡੀਆ ਆਪਣਾ ਇੱਕ ਐਸਾ ਦੇਸ਼ ਹੈ ਜਿੱਥੇ ਬਹੁਤ ਸਾਰੇ ਤਿਉਹਾਰ ਨੇ ਜਿਹੜੇ ਸਾਨੂੰ ਇੱਕ ਦੂਜੇ ਨਾਲ ਜੋੜੀ ਰੱਖਦੇ ਆ।
ਰੱਖੜੀ।
ਬਿਲਕੁਲ ਆਉਣ ਵਾਲਾ ਤਿਉਹਾਰ ਰੱਖੜੀ ਹੈ।
ਬਿਲਕੁਲ
ਬਹੁਤੇ ਲੋਕ ਇਹਨੂੰ ਇੰਨਾ ਕੁ ਨੈਗੇਟਿਵ ਲੈਂਦੇ ਆ ਜੀ, ਚੜੋ ਚਲੋ ਜੀ ਬੱਸਾਂ 'ਤੇ ਚੜ੍ਹ ਜਾਓ, ਐਂ ਹੋ ਜਾਓ ਜੀ, ਕੀ ਧਾਗਾ। ਇਹ ਗੱਲਾਂ ਇਹ ਨਹੀਂ ਹੁੰਦੀਆਂ। ਹਰੇਕ ਚੀਜ਼ ਦਾ ਬਾਹਲਾ ਸਿਆਣਾ ਹੋ ਕੇ ਨਹੀਂ ਸੋਚੀਦਾ ਹੁੰਦਾ।
ਬਿਲਕੁਲ
ਇਹ ਰਿਸ਼ਤੇ ਨੇ, ਇਹ 'ਚ ਸਿਆਣਪ ਵੀ ਨਹੀਂ ਬਾਹਲੀ ਚੱਲਦੀ। ਇਹਨੂੰ ਧਾਗਾ ਕਹਿ ਕੇ ਹੀ ਇਹਦਾ ਮਤਲਬ ਨਿਰਾਦਰ ਕਰ ਦੇਣਾ, ਇਹ ਸੋਹਣੀ ਗੱਲ ਨਹੀਂ ਹੈ।
ਬਿਲਕੁਲ।
ਰਿਸ਼ਤੇ ਉਹ ਆਏ ਮਿਲੇ। ਆਮ ਤੌਰ 'ਤੇ ਜਦੋਂ ਅਸੀਂ ਕਿਸੇ ਨੂੰ ਮਿਲਣ ਜਾਂਦੇ ਹਾਂ ਉਦੋਂ ਸਾਡੇ ਕਿਸੇ ਹੋਰ ਵੇ ਹੁੰਦੇ ਨੇ ਜਾਣ ਦੇ।
ਮਿਲਣ ਤੋਂ ਬਾਅਦ।
ਰੱਖੜੀ ਦੇ ਕਿਸੇ ਭੈਣ ਨੇ ਆਉਣਾ ਜਾਂ ਇੱਕ ਸਾਡੀ ਵਾਈਫ ਆ ਉਹ ਆਪਦੇ ਭਾਈ ਕੋਲੇ ਜਾਂਦੀ ਹੈ, ਉਹ ਇੱਕ ਹੋਰ ਇਮੋਸ਼ਨਸ ਹੁੰਦੇ ਨੇ।
ਬਿਲਕੁਲ,
ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਫੈਸਟੀਵਲ ਆਉਂਦੇ ਨੇ ਇੰਡੀਆ 'ਚ ਜਿਹੜੇ ਰਿਸ਼ਤੇਦਾਰਾਂ ਨੂੰ ਜੋੜ ਕੇ ਰੱਖਦੇ ਆ। ਪਰ ਮੈਨੂੰ ਲੱਗਦਾ ਕਿ ਇੱਕ ਚੀਜ਼ ਨੇ ਸਭ ਚੀਜ਼ 'ਤੇ ਹੈਵੀ ਕਰਤਾ ਕੰਮ, ਕਿ ਮੈਂ ਕਿਸੇ ਤੋਂ ਕੀ ਲੈਣਾ।
ਹਾਂ,
ਇਹ ਚੀਜ਼ ਐਸੀ ਆ ਗਈ ਆ ਮਾਡਰਨ ਟਾਈਮ 'ਚ, ਮੈਂ ਕਿਸੇ ਤੋਂ ਕੀ ਲੈਣਾ।
ਲੈਣਾ ਕਿਸੇ ਨੇ ਕਿਸੇ ਤੋਂ ਕੁਝ ਨਹੀਂ ਹੁੰਦਾ, ਸਾਰਿਆਂ ਦਾ ਹੀ ਚੱਲਦਾ।
ਹਾਂ, ਸਾਰਿਆਂ ਦਾ ਚੱਲਦਾ, ਆਪਦੇ ਆਪਦੇ ਘਰ ਸਾਰੇ ਹੀ ਰੋਟੀ ਖਾ ਕੇ ਸੌਂਦੇ ਨੇ।
ਸਾਰੇ ਰੋਟੀ ਖਾ ਕੇ ਸੌਂਦੇ ਨੇ, ਸਾਰੇ ਹੀ ਆਪਦੇ ਆਪ 'ਚ ਆਪਦੇ ਘਰੇ ਰਾਜੇ ਨੇ, ਹਨਾ। ਪਰ ਰਿਸ਼ਤਿਆਂ ਨੂੰ ਬਚਾਉਣ ਵਾਸਤੇ ਸਾਨੂੰ ਇਹ ਨਹੀਂ ਕਹਿਣਾ ਪੈਣਾ ਮੈਂ ਕਿਸੇ ਤੋਂ ਕੀ ਲੈਣਾ, ਬਸ ਉਹਦੀ ਅਹਿਮੀਅਤ ਜਿੰਨੀ ਬਣਦੀ ਹੈ ਜਿਹੜੇ ਰਿਸ਼ਤੇ ਦੀ ਹੈ ਉਨੀ ਉਹਨੂੰ ਜ਼ਰੂਰ ਦਿਓ।
ਹਾਂ, ਜ਼ਰੂਰ ਦਿਓ, ਬਿਲਕੁਲ।
ਅਸੀਂ ਸੋਸ਼ਲ ਮੀਡੀਆ ਨਾਲ ਜੁੜ ਤਾਂ ਵਰਲਡ ਵਾਈਡ ਗਏ, ਅਮਰੀਕਾ ਦੇ ਕਿਸੇ ਕੋਨੇ 'ਚ 7 ਦੇ 7 ਕੰਟੀਨੈਂਟ ਨਾਲ ਅਸੀਂ ਜੁੜੇ ਹੋਏ ਹਾਂ, ਪਰ ਜਿਹੜੇ ਸਾਡੇ ਕਈ ਵਾਰੀ ਗੁਆਂਢ 'ਚ ਰਹਿੰਦਾ ਜਾਂ ਇੱਕ ਸ਼ਹਿਰ ਦੇ ਵਿੱਚ ਅਸੀਂ ਦੋ ਰਿਸ਼ਤੇਦਾਰ ਰਹਿੰਦੇ ਹਾਂ, ਉਹਦੇ ਅਸੀਂ ਕਈ ਵਾਰੀ ਜਾਂਦੇ ਤੱਕ ਨਹੀਂ।
ਹਾਂ, ਯਾ,
ਵਰਲਡ ਵਾਈਡ ਸਾਡੀਆਂ ਚੈਟਾਂ ਹੋ ਰਹੀਆਂ ਨੇ, ਰਿਸ਼ਤੇਦਾਰਾਂ ਨਾਲ ਅਸੀਂ ਕਦੇ ਦਿਲ ਖੋਲ੍ਹ ਕੇ ਗੱਲ ਹੀ ਨਹੀਂ ਕਰੀ।
ਬਿਲਕੁਲ ਬਿਲਕੁਲ। ਔਰ ਕਈ ਵਾਰ ਇਹ ਵੀ ਹੁੰਦਾ ਕਿ ਅਸੀਂ ਕਿਸੇ ਰਿਸ਼ਤੇਦਾਰ ਦੇ ਜਾਂਦੇ ਹਾਂ ਤਾਂ ਜਾਣ ਵੇਲੇ ਸਾਡਾ ਜਿਹੜਾ ਮਨੋਸਥਿਤੀ ਹੋਰ ਹੁੰਦੀ ਹੈ, ਗੱਲਬਾਤ ਕਰਕੇ ਸਾਡੇ ਭਰਮ ਭੁਲੇਖੇ ਵੀ ਦੂਰ ਹੁੰਦੇ ਨੇ।
ਹਾਂ ਬਿਲਕੁਲ ਹੁੰਦੇ ਆ ਜੀ,
ਆਉਣ ਵੇਲੇ ਸਾਨੂੰ ਇਹ ਲੱਗਦਾ ਯਾਰ ਹਾਂ ਬੰਦਾ ਸਹੀ ਹੈ ਯਾਰ, ਘੱਟ ਤੋਂ ਘੱਟ ਵਰਤਣ ਯੋਗ ਤਾਂ ਹੈਗਾ।
ਸਹੀ ਹੈ, ਵਰਤਣ ਨਾਲ ਵਰਤਣਯੋਗ ਬੰਦਾ ਵੀ ਸਰ ਆਪਾਂ ਵੀ ਕਿਤੇ ਨਾ ਕਿਤੇ ਇੱਥੋਂ ਪਿੱਛੇ ਹਟੇ ਰਹੇ ਆ ਵੀ, ਹਨਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਕੁਛ ਗਲਤ ਫਹਿਮੀਆਂ ਹੁੰਦੀਆਂ ਨੇ ਅਤੇ ਕੁਛ ਸਾਡੀਆਂ ਆਪਦੀਆਂ ਧਾਰਨਾਵਾਂ ਬਣ ਜਾਂਦੀਆਂ ਨੇ ਕਿਸੇ ਬਾਰੇ।
ਹਾਂ, ਅਸੀਂ
ਐਸਾ ਨਹੀਂ ਹੁੰਦਾ। ਰਿਸ਼ਤਾ ਬਹੁਤ ਵੱਡੀ ਚੀਜ਼ ਹੈ, ਬਹੁਤ ਅਹਿਮੀਅਤ ਰੱਖਦਾ ਹੈ।
ਠੀਕ,
ਰਿਸ਼ਤਿਆਂ 'ਚ ਅਸੀਂ ਬਾਹਰੀ ਰਿਸ਼ਤਿਆਂ ਦੇ ਬਜਾਏ ਪਹਿਲਾਂ ਆਪਣੇ ਰਿਸ਼ਤੇ ਸਾਂਭ ਲਈਏ, ਉਹੀ ਬਹੁਤ ਵੱਡੀ ਗੱਲ ਹੈ।
ਬਿਲਕੁਲ। ਅੱਛਾ ਗੁਰਪ੍ਰੀਤ ਬਾਈ, ਰੱਖੜੀ ਦਾ ਤਿਉਹਾਰ ਹੈ, ਹਨਾ, ਵੇਖਿਆ ਜਾਵੇ ਤਾਂ ਧਾਗਾ ਹੈ ਤੇ ਸਮਝਿਆ ਜਾਵੇ, ਮਹਿਸੂਸ ਕੀਤਾ ਜਾਵੇ ਤਾਂ ਇੱਕ ਵਿਸ਼ਵਾਸ ਹੈ।
ਫੀਲਿੰਗ ਹੈ ਇਹ ਅਸਲ ਦੇ ਵਿੱਚ, ਇੱਕ ਇਮੋਸ਼ਨਸ ਨੇ ਨਾ ਇੱਕ ਲੇਡੀ ਦੇ, ਕੁੜੀ ਦੇ, ਇੱਕ ਦੇ।
ਹਾਂ, ਔਰ ਹਾਂ, ਇਹ ਨਹੀਂ ਹੈ ਕਿ ਤੁਸੀਂ ਆਪਣੀ ਸਕੀ ਭੈਣ ਤੋਂ ਹੀ ਧਾਗਾ ਬਣਵਾਇਆ। ਤੁਸੀਂ ਸਮਾਜ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਔਰਤਾਂ ਨੇ, ਸਾਡੀਆਂ ਭੈਣਾਂ ਨੇ, ਉਹ ਵੀ ਸਾਡੇ ਤੇ ਫੇਥ ਕਰਦੀਆਂ ਨੇ, ਉਹ ਵੀ ਸਾਡੇ ਤੇ ਵਿਸ਼ਵਾਸ ਕਰਦੀਆਂ ਨੇ। ਇਸ ਤਿਉਹਾਰ ਦੇ ਸੰਦਰਭ ਦੇ ਵਿੱਚ ਅਸੀਂ ਰਿਸ਼ਤਿਆਂ ਨੂੰ ਕਿਵੇਂ ਹੋਰ ਮਜ਼ਬੂਤ ਕਰ ਸਕਦੇ ਹਾਂ ਕਿ ਰੱਖੜੀ ਵਾਲੇ ਦਿਨ ਅਸੀਂ ਕਿਸ ਤਰ੍ਹਾਂ ਦੀ ਮਨੋਸਥਿਤੀ ਲੈ ਕੇ ਸਮਾਜ ਦੇ ਵਿੱਚ ਵਿਚਰੀਏ ਕਿ ਸਮਾਜ ਦੇ ਵਿੱਚ ਹਰ ਔਰਤ, ਇਕੱਲਾ ਭਰਾ ਨਹੀਂ ਉਹਦੀ ਰਾਖੀ ਕਰੇ, ਸਮਾਜ ਦਾ ਹਰ ਬਾਸ਼ਿੰਦਾ ਉਸ ਦੀ ਰਾਖੀ ਕਰੇ ਔਰ ਉਹ ਸੇਫ ਫੀਲ ਕਰੇ। ਘੱਟ ਤੋਂ ਘੱਟ ਸਾਡੇ ਪੜ੍ਹੇ ਲਿਖੇ ਸਮਾਜ ਦੇ ਵਿੱਚ ਇਹ ਗੱਲ ਤਾਂ ਜ਼ਰੂਰ ਹੋਣੀ ਚਾਹੀਦੀ ਹੈ।
ਬਿਲਕੁਲ ਹੋਣੀ ਚਾਹੀਦੀ ਹੈ ਬਾਈ ਜੀ ਗੱਲ ਇਹ, ਹਨਾ, ਵੀ ਔਰਤ ਹੈ ਜਿਹੜੀ ਉਹ ਰੱਖੜੀ ਵਾਲੇ ਦਿਨ ਹੀ ਇਹ ਨਾ ਸੋਚੇ ਕਿ ਮੈਂ ਆਪਦੇ ਭਾਈ ਦੇ ਰੱਖੜੀ ਜਾਂ ਇਹ ਮੇਰਾ ਭਾਈ ਹੈ ਜਾਂ ਕਿਸੇ ਨੇ ਗੁੱਟ 'ਤੇ ਬਣਾ ਲਈ ਰੱਖੜੀ ਅਤੇ ਉਸ ਦਿਨ ਵਾਸਤੇ ਅਗਲੇ ਦਿਨ ਉਹ ਜ਼ੀਰੋ ਹੋ ਗਿਆ ਕੰਮ ਸਾਰਾ।
ਹੂੰ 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 ਹੂੰ
ਐਸਾ ਨਹੀਂ ਹੈ। ਜਿਹੜੀ ਇੱਕ ਧਾਰਨਾ ਬਣੀ ਹੋਈ ਹੈ ਕਿ ਰੱਖੜੀ ਹੈ ਜਿਹੜੀ ਉਹਦਾ ਭਰਾ ਇੱਕ ਕੁੜੀ ਦੀ ਉਹਦੀ ਹਰ ਮਤਲਬ ਸਥਿਤੀ ਦੇ ਵਿੱਚ ਉਹਦੀ ਰੱਖਿਆ ਕਰਦਾ, ਉਹਦੀ ਸਪੋਰਟ ਕਰਦਾ।
ਹੂੰ।
ਲੇਕਿਨ ਇਕੱਲੀਆਂ ਆਪਦੀਆਂ ਭੈਣਾਂ ਦੀ ਰੱਖਿਆ ਕਰਕੇ ਵੀ ਅਸੀਂ ਅੱਗੇ ਨਹੀਂ ਨਾ ਜਾ ਸਕਦੇ।
ਹਾਂ, ਸਾਨੂੰ ਅਸੀਂ ਕਿਸ
ਸਮਾਜ ਦੇ ਵਿੱਚ ਕਿਸੇ ਔਰਤ ਨਾਲ ਕੋਈ ਜ਼ਿਆਦਤੀ ਹੋ ਰਹੀ ਹੈ, ਜਿਵੇਂ ਅੱਜ ਕੱਲ੍ਹ ਅਸੀਂ ਗੱਲ ਕਰਾਂਗੇ ਕੋਲਕਾਤਾ ਜਿਹੜਾ ਇੱਕ ਹੈਪਨ ਹੋਇਆ, ਰੇਪ ਹੋਇਆ, ਹੁਣ ਉਸ ਕੁੜੀ ਦੇ ਜਿਹੜੇ ਪੇਰੈਂਟਸ ਨੇ ਜਾਂ ਜਿਹੜੀਆਂ ਉਹਦੇ ਨਾਲ ਕੁਲੀਗ ਹੋਣੇ ਕੁੜੀਆਂ, ਉਹਨਾਂ ਦਾ ਇਹ ਸਭ ਚੀਜ਼ ਤੋਂ ਵਿਸ਼ਵਾਸ ਉੱਠ ਗਿਆ।
ਹਾਂ, ਰੇਪ ਕਾਂਡ ਹੋਇਆ। ਹੂੰ ਹੂੰ ਹੂੰ, ਬਿਲਕੁਲ। ਬਿਲਕੁਲ।
ਕਿਹਦੇ ਕਰਕੇ? ਕੁਝ ਲੋਕਾਂ ਕਰਕੇ।
ਸਾਰੇ ਤਾਂ ਨਹੀਂ ਗੰਦੇ ਹੁੰਦੇ।
ਕੁਝ ਲੋਕਾਂ ਕਰਕੇ ਰਿਸ਼ਤੇ ਉਹਨਾਂ ਦੇ ਕਰਕੇ ਤਾਰ-ਤਾਰ ਹੋ ਗਏ।
ਹੂੰ
ਅੱਜ ਪੂਰਾ ਡਾਕਟਰ ਸਮਾਜ ਦੇ ਨਾਲ ਨਾਲ ਸਭ ਇਸ ਚੀਜ਼ 'ਚ ਲੱਗੇ ਹੋਏ ਨੇ ਕਿ ਉਹਨੂੰ ਇਨਸਾਫ ਮਿਲੇ, ਹਨਾ।
ਬਿਲਕੁਲ। ਹੂੰ ਹੂੰ ਹੂੰ
ਤਾਂ ਇੱਥੇ ਇੱਕ ਪੰਜਾਬੀ ਦੇ ਰਾਈਟਰ ਨੇ ਸੁਖਵਿੰਦਰ ਅਮਰਤ, ਉਹਨਾਂ ਦੀ ਇੱਕ ਲਾਈਨ ਮੈਨੂੰ ਯਾਦ ਆਉਂਦੀ ਹੈ ਕਿ ਔਰਤਾਂ ਵੀ ਉਦਾਸੀਆਂ ਤੇ ਜਾ ਸਕਦੀਆਂ ਸੀ ਜੇਕਰ ਰਾਹਾਂ ਦੇ ਵਿੱਚ ਉਹਨੂੰ ਬਘਿਆੜਾਂ ਦੇ ਚਿਹਰਿਆਂ ਵਾਲੇ ਬੰਦੇ ਨਾ ਮਿਲਦੇ।
ਕੀ ਬਾਤ ਹੈ।
ਤਾਂ ਸਮਾਜ ਦੇ ਵਿੱਚ ਇਹ ਜਿਹੜਾ ਬਘਿਆੜਪਣਾ ਹੈ ਕੁਝ ਲੋਕਾਂ 'ਚ, ਇਹ ਜਿੰਨਾ ਚਿਰ ਇੰਟਰਨਲੀ ਆਪਣੇ ਆਪ ਖਤਮ ਨਹੀਂ ਹੁੰਦਾ, ਹਰ ਔਰਤ ਆਦਮੀਆਂ ਵਾਂਗੂ ਨਹੀਂ ਵਿਚਰ ਸਕਦੀ ਬੇਖੌਫ, ਕੋਈ ਉਹਨੂੰ ਐ ਨਾ ਪਰਵਾਹ ਨਾ, ਕੋਈ ਰਾਤ ਨਹੀਂ ਸਵੇਰਾ ਨਹੀਂ ਜਾ ਸਕਦੀ ਹੈ ਵੀ ਮੇਰਾ ਦੇਸ਼ ਹੈ, ਮੈਂ ਇੱਥੇ ਰਹਿਣ ਵਾਲੀ ਹਾਂ, ਮੈਂ ਵੀ ਇੱਕ ਆਮ ਨਾਗਰਿਕ ਹਾਂ, ਹਨਾ।
ਹੂੰ ਹੂੰ ਹਾਂ, ਬਿਲਕੁਲ। ਹਾਂ ਹਾਂ, ਬਿਲਕੁਲ। ਹੂੰ
ਉਹਨਾਂ ਹੀ ਇਨਸਾਨਾਂ ਤੋਂ ਉਹਨੂੰ ਡਰ ਲੱਗਦਾ ਜਿਨ੍ਹਾਂ ਦੇ ਗੁੱਟਾਂ ਤੇ ਉਹਨਾਂ ਨੇ ਕਦੇ ਰੱਖੜੀਆਂ ਬੰਨੀਆਂ ਹੁੰਦੀਆਂ ਨੇ, ਜਾਂ ਉਹਨਾਂ ਨੇ ਵੀ ਤਾਂ ਕਿਸੇ ਤੋਂ ਰੱਖੜੀਆਂ ਬਣਾਈਆਂ ਨੇ, ਕਿਸੇ ਤੋਂ ਤਾਂ ਰੱਖੜੀ ਉਹਨਾਂ ਨੇ ਬਣਾਈ।
ਉਹਨਾਂ ਦੀਆਂ ਵੀ ਭੈਣਾਂ ਹੋਣਗੀਆਂ ਕਿਤੇ। ਹਾਂ, ਜੇਕਰ ਸਾਡੀ ਭੈਣ ਸਮਾਜ ਦੇ ਵਿੱਚ, ਮੇਰੀ ਮਾਂ, ਮੇਰੀ ਬੇਟੀ, ਮੇਰੀ ਵਾਈਫ ਸੁਰੱਖਿਅਤ ਨਹੀਂ ਹੈਗੀ, ਤਾਂ ਕਿਤੇ ਨਾ ਕਿਤੇ ਮੈਂ ਵੀ ਦੋਸ਼ੀ ਹੋਣਾ ਕਿ ਦੂਸਰਿਆਂ ਦੀਆਂ ਨਹੀਂ ਹੈਗੀਆਂ।
ਅਸੀਂ ਬਿਲਕੁਲ ਦੋਸ਼ੀ ਹਾਂ, ਅਸੀਂ ਬਿਲਕੁਲ ਉਨੇ ਹੀ ਦੋਸ਼ੀ ਹਾਂ, ਕਿਉਂਕਿ ਉਹ ਸਮਾਜ ਦਾ ਹਿੱਸਾ ਇੱਕ ਅਸੀਂ ਵੀ ਹਾਂ ਤੇ ਇਹ ਇੱਕ ਆਦਮੀਆਂ ਤੇ ਲੱਗਿਆ ਜਾਂਦਾ ਹੈ ਵੀ ਆਦਮੀਆਂ ਨੇ ਇਹ ਕਰਿਆ।
ਹਾਂ, ਬਿਲਕੁਲ ਬਿਲਕੁਲ।
ਜਿਹੜੇ ਸਮਾਜ 'ਚ ਅਸੀਂ ਰੱਖੜੀ ਬਣਾ ਕੇ ਇਹ ਪ੍ਰਣ ਲੈਂਦੇ ਹਾਂ ਕਿ ਤੇਰੀ ਰੱਖਿਆ ਅਸੀਂ ਕਰਾਂਗੇ, ਹਰੇਕ ਥਾਂ ਉਹ ਭਾਈ ਨਹੀਂ ਪਹੁੰਚ ਸਕਦਾ
ਹੂੰ ਹਾਂ
ਜਿਹਨੇ ਰੱਖੜੀ ਬੰਨੀ ਤੁਹਾਡੀ ਭੈਣ ਨੇ। ਹੋ ਸਕਦਾ ਉਹ ਕੋਲਕਾਤੇ ਹੀ ਰਹਿੰਦੀ ਹੋਵੇ, ਹਰਿਆਣੇ ਦੀ ਹੋਵੇ, ਉਹ ਪੰਜਾਬ ਦੀ ਹੈ।
ਹਾਂ ਹਾਂ ਹਾਂ
ਅਸੀਂ ਨਹੀਂ, ਉਹਨੂੰ ਇਹ ਹੁੰਦਾ ਕਿ ਇਹ ਸਾਰੇ ਯਾਰ ਮੇਰੇ ਐਡਾ ਬੁਰਾ ਨਹੀਂ ਸੋਚ ਸਕਦੇ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਰਿਸ਼ਤੇ ਦੇਖੋ ਇਕੱਲਾ ਭੈਣ ਭਾਈ ਦਾ ਨਹੀਂ, ਰਿਸ਼ਤੇ ਸਾਰੇ ਹੀ ਨੇ ਸਾਡੇ ਸਮਾਜ, ਮਾਵਾਂ ਦੇ, ਭੂਆ ਦੇ, ਮਾਸੀਆਂ ਦੇ, ਵਾਈਫ ਦਾ, ਹੈ ਨਾ, ਸਾਰੇ ਰਿਸ਼ਤੇ ਨੇ।
ਹੂੰ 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 ਬਿਲਕੁਲ। ਹੂੰ
ਪਰ ਉਹ ਆਪਣੇ ਆਪ ਨੂੰ ਸੁਰੱਖਿਅਤ ਇੱਕ ਕੋਸ਼ਿਸ਼ ਕਰਦੇ ਕਿ ਮੈਂ ਆਦਮੀ ਹੀ ਮੈਨੂੰ ਸੁਰੱਖਿਅਤ ਰੱਖ ਸਕਦਾ ਹੋਊਗਾ ਕੋਈ ਐਸੀ ਪਰਿਸਥਿਤੀਆਂ ਦੇ ਵਿੱਚ।
ਹਾਂ, ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ।
ਨੋ ਡਾਊਟ ਆਪਣੇ ਆਪ 'ਚ ਬਹੁਤ ਸੈਲਫ ਡਿਪੈਂਡ ਹੋ ਗਈਆਂ ਔਰਤਾਂ ਹੁਣ, ਪਰ ਕੋਸ਼ਿਸ਼ ਕਰਦੀਆਂ ਨੇ ਔਰਤਾਂ ਵੀ ਰਿਸ਼ਤਿਆਂ ਨੂੰ ਸੰਭਾਲਿਆ ਜਾਵੇ। ਦੇਖੋਗੇ ਤੁਸੀਂ ਜ਼ਿਆਦਾਤਰ ਜਿਹੜੀਆਂ ਰੱਖੜੀਆਂ ਨੇ, ਸੌਰੀ ਤਿਉਹਾਰ ਨੇ, ਉਹ ਔਰਤਾਂ ਕਿੰਨੀਆਂ ਨੇ
ਹੂੰ ਬਿਲਕੁਲ।
ਜ਼ਿਆਦਾਤਰ ਤਿਉਹਾਰਾਂ ਤੇ ਔਰਤਾਂ ਦੇ, ਜਿਵੇਂ ਕੰਜਕ ਪੂਜਾ ਹੋ ਗਈ, ਲక్ష్ਮੀ ਪੂਜਾ, ਸਾਰੀਆਂ ਫੀਮੇਲ ਕੈਟਾਗਰੀ 'ਚ ਆਉਂਦੀਆਂ ਨੇ।
ਹੂੰ ਹਾਂ, ਬਿਲਕੁਲ। ਹੂੰ
ਆਦਮੀਆਂ ਦੀ ਇਹਦੇ 'ਚ ਜਿਹੜੀ ਨੁਮਾਇੰਦਗੀ ਹੈ ਜਾਂ ਸ਼ਮੂਲੀਅਤ ਹੈ ਘੱਟ ਹੈ,
ਉਹ ਸ਼ਮੂਲੀਅਤ ਹੈ ਉਹ ਘੱਟ ਹੈ। ਹਾਂ,
ਪਰ ਉਹੀ ਸੋਚਦੇ ਨੇ ਵੀ ਸਾਡੇ ਨਾਲ ਹੀ ਇਹ ਕੁਛ ਹੋ ਰਿਹਾ।
ਬਿਲਕੁਲ। ਇਹ ਦੁਖਦਾਇਕ ਹੈ
ਇਹ ਦੁਖਦਾਇਕ ਹੈ। ਤਾਂ ਰਿਸ਼ਤੇ ਸਾਂਭਣ ਦਾ ਮਤਲਬ ਇਹੀ ਨਹੀਂ ਹੁੰਦਾ ਕਿ ਅਸੀਂ ਆਪਣੇ ਰਿਸ਼ਤੇ ਦਾ ਮਤਲਬ ਸਮਾਜ ਦੇ ਵਿੱਚ ਹਰ ਕੋਈ ਸੁਰੱਖਿਅਤ ਹੋਵੇ, ਉਹਨੂੰ ਅਹਿਮੀਅਤ ਹੋਵੇ ਰਿਸ਼ਤਿਆਂ ਦੀ ਕਿ ਮੇਰੇ ਘਰੇ ਵੀ ਮੇਰੀ ਮਾਂ, ਮੇਰੇ ਘਰ ਵਾਲੀ ਜਾਂ ਮੇਰੀ ਭੈਣ ਬੈਠੀ ਹੈ, ਮੈਂ ਇਹ ਜੋ ਦਰਿੰਦਗੀ ਕਰ ਰਿਹਾ ਉਹਦੇ ਅੱਖਾਂ ਅੱਗੇ ਇਹ ਪਿਕਚਰ ਆਉਣੀ ਚਾਹੀਦੀ ਹੈ।
ਸਮਾਜ ਦੇ ਵਿੱਚ। ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ।
ਜਿੰਨਾ ਚਿਰ ਇਹ ਆਪਣੇ ਆਪ ਨਹੀਂ ਹੁੰਦਾ, ਇਹ ਥੋੜ੍ਹਾ ਜਿਹਾ ਸਮਾਜ ਦੇ ਵਿੱਚ ਮਹਿਸੂਸ ਹੋਣ ਵਾਲੀਆਂ ਗੱਲਾਂ ਨੇ ਔਰ ਇਸ ਕਾਂਡ ਨੇ ਤਾਂ ਪੂਰੇ ਦੇਸ਼ ਨੂੰ ਪੂਰਾ ਝੰਜੋੜਤਾ।
ਝੰਜੋੜ ਕੇ ਰੱਖਿਆ ਹੈ। ਤਾਂ ਦੋਸਤੋ, ਅੱਜ ਦੀ ਇਹ ਗੱਲਬਾਤ ਅਸੀਂ ਰਿਸ਼ਤਿਆਂ ਦੀ ਨਿੱਘ, ਰਿਸ਼ਤਿਆਂ ਦੀ ਗੰਭੀਰਤਾ, ਰਿਸ਼ਤਿਆਂ ਦੀ ਗਹਿਰਾਈ ਦੇ ਉੱਤੇ ਗੱਲ ਕੀਤੀ ਹੈ ਕਿ ਕੱਲ੍ਹ ਨੂੰ ਰਾਖੀ ਦਾ ਤਿਉਹਾਰ ਹੈ, ਔਰ ਰਾਖੀ ਸਾਡੀ ਤਾਂ ਹੀ ਰਾਖੀ ਹੈ, ਰੱਖੜੀ ਸਾਡੀ ਤਾਂ ਹੀ ਰੱਖੜੀ ਹੈ, ਜੇਕਰ ਅਸੀਂ ਸਮਾਜ ਦੇ ਵਿੱਚ ਹਰ ਇੱਕ ਔਰਤ ਨੂੰ ਉਸ ਦੀ ਬਣਦਾ ਸਨਮਾਨ, ਉਸ ਦੀ ਬਣਦੀ ਇੱਜ਼ਤ, ਉਸ ਦੀ ਬਣਦੀ ਸੁਰੱਖਿਆ ਮੁਹੱਈਆ ਕਰਵਾਈਏ।
ਉਹਦਾ ਸੁਰੱਖਿਆ
ਈਵਨ ਇੱਥੋਂ ਤੱਕ ਕਿਹਾ ਜਾਂਦਾ ਕਿ ਉਸ ਨੂੰ ਸੁਰੱਖਿਆ ਮੁਹੱਈਆ ਕਰਵਾਉਣ ਦੀ ਲੋੜ ਕੀ ਹੈ, ਉਸ ਨੂੰ ਖਤਰਾ ਹੀ ਨਾ ਹੋਵੇ।
ਖਤਰਾ ਹੀ ਨਾ ਹੋਵੇ ਉਸ ਨੂੰ।
ਉਸ ਨੂੰ ਖਤਰਾ ਹੀ ਨਾ ਹੋਵੇ। ਸੁਰੱਖਿਆ ਦੀ ਲੋੜ ਤਾਂ ਤਾਂ ਹੀ ਹੈ ਨਾ ਜੇ ਅਸੀਂ ਉਹਦੇ ਲਈ ਖਤਰੇ ਪੈਦਾ ਕੀਤੇ ਨੇ।
ਖਤਰੇ ਪੈਦਾ ਕਰ।
ਸੋ ਇੱਕ ਆਜ਼ਾਦ ਫਿਜ਼ਾ ਦੇ ਵਿੱਚ ਜੇਕਰ ਸਾਡੀਆਂ ਔਰਤਾਂ, ਸਾਡੀਆਂ ਭੈਣਾਂ ਨਹੀਂ ਸਾਹ ਲੈ ਸਕਦੀਆਂ, ਤਾਂ ਮੈਨੂੰ ਨਹੀਂ ਲੱਗਦਾ ਕਿ ਰੱਖੜੀ ਦਾ ਤਿਉਹਾਰ ਕੋਈ ਕਾਰਗਰ ਨਹੀਂ ਹੈ।
ਤਿਉਹਾਰ ਕਾਰਗਰ ਨਹੀਂ ਹੋ ਸਕਦੇ।
ਤੇ ਜੇਕਰ ਤੁਹਾਨੂੰ ਇਹ ਸਾਡੀ ਗੱਲਬਾਤ ਅੱਜ ਦੀ ਚੰਗੀ ਲੱਗੀ ਔਰ ਤੁਹਾਨੂੰ ਇਸ ਦੇ ਵਿੱਚ ਕੋਈ ਸੰਜੀਦਗੀ ਲੱਗਦੀ ਹੈ, ਤਾਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਔਰ ਤੁਹਾਡਾ ਇਸ ਵੀਡੀਓ ਦੇ ਵਿੱਚ ਕੀ ਤੁਹਾਡਾ ਓਪੀਨੀਅਨ ਹੈ, ਇਹ ਵੀ ਤੁਸੀਂ ਮੈਸੇਜ ਰਾਹੀਂ ਜ਼ਰੂਰ ਸਾਨੂੰ ਦੱਸਣਾ ਕਿ ਸਮਾਜ ਦੇ ਵਿੱਚ ਅੱਜ ਦੀ ਔਰਤ ਹੈ ਜਿਹੜੀ, ਅੱਜ ਦਾ ਜਿਹੜਾ ਸਮਾਜ ਹੈ, ਉਹ ਐਜ਼ ਵੈਲ ਐਜ਼ ਔਰਤ ਹੈ ਔਰ ਨਾਲ ਹੀ ਜਿਹੜੇ ਜਿਹੜੇ ਸਾਡੇ ਮਰਦ ਨੇ, ਉਹਨਾਂ ਦੀ ਸੁਰੱਖਿਆ ਲਈ ਕਿਸ ਤਰ੍ਹਾਂ ਇਹ ਸਮਾਜ ਹੈ ਜਿਹੜਾ ਉਹ ਇੱਕ ਆਦਰਸ਼ ਸਮਾਜ ਹੋ ਸਕਦਾ ਹੈ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ।